ਮੈਂ ਨਾ ਕਦੇ ਮਜੀਠੀਏ ਦੇ ਹੱਕ ਚ ਬੋਲਿਆ ਨਾ ਬੋਲਣਾ ਮੈਂ ਇਹ ਕਹਿ ਰਿਹਾ ਕਿ ਜੀ ਐਸ ਆਈ ਜਿਹੜਾ ਪਰਚਾ ਦਰਜ ਕੀਤਾ ਹੈ ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ ਸਾਢੇ 3 ਸਾਲ ਰੋਲ ਕੇ ਰੱਖਿਆ ਮਜੀਠੀਏ ਦੇ ਪਰਚਾ ਮੈਂ ਦਰਜ ਕੀਤਾ ਹੈ ਮਜੀਠੀਆ ਜੇਲ ਮੇਰੇ ਕਰਕੇ ਗਿਆ ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀਏ ਦੇ ਨਾਲ ਨਾ ਮੈਂ ਕਦੇ ਕਰਾ ਨਾ ਉਹ ਮੇਰੇ ਨਾਲ ਕਰੇ ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ ਐਸੀ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੀਏ ਦੇ ਪਰਚਾ ਦਰਜ ਕੀਤਾ ਸੀ ਇਹ ਅੰਦਰ ਗਿਆ ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ ਸਾਢੇ 3 ਸਾਲ ਉਹ ਕੇਸ ਨੂੰ ਅੱਗੇ ਵਧਾਇਆ ਨਹੀਂ ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ ਉਹਨਾਂ ਨੂੰ ਵਿੱਚ ਨਹੀਂ ਪਾਇਆ ਤੇ ਕੱਲਾ ਮਜੀਠੀਏ ਨੂੰ ਬੁਲਾਉਂਦੇ ਰਹੇ ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ ਉਹ ਪਰਚਾ ਫੇਲ ਕਰਤਾ ਆ ਜਿਹੜਾ ਹੁਣ ਪਰਚਾ ਹੈ ਇਹ ਪਰਚਾ ਤਾਂ ਉਦੀ ਆਮਦਨ ਤੋਂ ਵੱਧ ਜਾਇਦਾਦ ਦਾ बतौर ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ ਇਹਦੇ ਚ ਨਸ਼ਿਆਂ ਦੇ ਪੈਸੇ ਦਾ ਲੈਣ ਦੇਣ ਦਾ ਕੋਈ ਗੱਲ ਨਹੀਂ ਹੈ ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲਾਈਨਾਂ ਪਾ ਕੇ ਉਸ ਤੋਂ ਬਾਅਦ ਵਿਜੀਲੈਂਸ ਵਿਜੀਲੈਂਸ ਹੈ ਜਿਹੜੀ ਉਹ ਕ腐ਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ ਨਸ਼ੇਦਿਆਂ ਨੂੰ ਨਹੀਂ ਕਰਦੀ ਇਹ ਸਹੀ ਗੱਲ ਮੂਹਰੇ ਨਹੀਂ ਲੇਕਿਆਂਦੇ ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਵੀ ਮੇਰੀ ਕਿਤੇ ਜ਼ਰੂਰਤ ਹੈ ਮੇਰੀ ਗਵਾਹੀ ਦੀ ਜ਼ਰੂਰਤ ਹੈ ਮੈਂ ਜੀਠੀਏ ਦੇ ਖਿਲਾਫ ਆ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ हां मैं ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਐ ਮੈਂ ਇਸ ਕੋਈ ਵੀ ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਐ ਨਸ਼ਿਆਂ ਦੇ ਤਸਕਰ ਐ ਜਾਂ ਨਸ਼ੇ ਵੇਚਦਾ ਐ ਉਹਦੇ ਹੱਕ ਉਹਦੇ ਖਿਲਾਫ ਮੈਨੂੰ ਜਿੱਥੇ ਮਰਜੀ ਲੈ ਜੋ ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਐ ਤੇ ਅੱਗੇ ਨੂੰ ਵੀ ਖੜਾ ਰਾਂਗਾ ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਹੇ ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਐ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ ਤੇ ਉਹ ਅੱਜ ਵੀ ਥੋੜਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹਦੇ ਤੇ ਹੀ ਪਰਚਾ ਦਰਜ ਕਰ ਰਹੇ ਉਹ ਇੱਕ ਬੜਾ ਤਗੜਾ ਖਿਡਾਰੀ ਹੈ 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ ਦਾਗ ਉਹਦੇ ਤੇ ਕੋਈ ਨਹੀਂ ਲੇਕਿਨ ਉਹਨੂੰ ਵੀ ਝੂਠੇ ਕੇਸਾਂ 'ਚ ਲਿਵੇੜਨਾ ਚਾਹੁੰਦੇ ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ ਮੇਰਾ ਜੀਠੀਏ ਦੇ ਨਾਲ ਨਾ ਕੋਈ ਡੋਰ ਸਾਜੀ ਹੈ ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਰੀਕਾਲ ਹੈ ਨਾ ਮੈਂ ਉਹਦੇ ਨਾਲ ਕਦੇ ਹੱਥ ਮਲਾਵਾ ਨਾ ਮੇਰੀ ਉਹਦੇ ਨਾਲ ਗੱਲ ਹੈ ਮੈਂ ਜਿਹੜਾ ਪਰਚਾ ਮੈਂ ਕੀਤਾ ਸੀ ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ ਹਾਂ ਕੱਲੋਂ ਵੀ ਸਟੈਂਡ ਕਰਾਂਗਾ ਤਾਂ ਅੱਗੇ ਨੂੰ ਵੀ ਕਰਾਂ ਮੇਰੀ ਇਨਕੁਆਰੀ ਖੋਲਦੇ ਨੂੰ ਤਾਂ ਉਹਨਾਂ ਨੂੰ ਸਾਢੇ 3 ਸਾਲ ਹੋ ਗਏ ਵੀਰੇ ਸਾਢੇ 3 ਸਾਲ ਚ ਤਾਂ ਮੈਂ ਡਰਿਆ ਨਹੀਂ ਹੁਣ ਹੁਣ ਕਿਹੜੀ ਇਨਕੁਆਰੀ ਖੋਲਣੀ ਹੈ ਉਹਨਾਂ ਨੇ ਤਾਂ ਸਾਢੇ 3 ਸਾਲ ਮੇਰਾ ਬਾੜ-ਬਾੜ ਛਾਣ ਲਿਆ ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾਣ ਲਏ ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾਣ ਲਈ ਪੁਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ ਖੈੜ ਦੇ ਨੂੰ ਪੁੱਛ ਲਿਆ ਸਾਰੇ ਪੰਜਾਬ ਦੇ ਨੂੰ ਪੁੱਛ ਲਿਆ ਬਾਹਰਲੇ ਦੇਸ਼ਾਂ 'ਚ ਪੁੱਛ ਲਿਆ ਮੇਰਾ 250 ਏਕੜ ਕਹਿੰਦੇ ਸੀ ਮੈਂ ਕਿਹਾ ਦੱਸੇ ਦਿਓ ਕਿੱਥੇ ਪਿਆ ਯਾਰ ਮੈਂ ਉਹ 250 ਏਕੜ ਪਰ ਕਾਬਜ਼ੇ ਕਰਾ ਦੋ ਮੈਨੂੰ ਥੋੜੀ ਆਮਦਨ ਤਾਂ ਆਣ ਲੱਗ 2 ਰੁਪਏ ਦੀਆਂ ਦੋ ਗੱਡੀਆਂ ਜਿਹੜਾ ਵੀ ਸੱਚ ਬੋਲੇਗਾ ਜਿਹੜਾ ਪੰਜਾਬ ਦੀ ਗੱਲ ਕਰੇਗਾ ਜਿਹੜਾ ਲੋਕਾਂ ਦੀ ਗੱਲ ਕਰੇਗਾ ਉਹਦੇ ਤੇ ਪਰਚਾ ਕਰਨਗੇ ਇਹ ਡਰਾਮਾ ਕਿਆ ਕਰਦੇ ਆ ਪਹਿਲਾਂ ਇਹ ਆਪਣੇ ਬੰਦੇ ਦੇ ਪਰਚਾ ਦਿੰਦੇ ਜਿਵੇਂ ਸਿੰਘਲੇ ਦੇ ਦਿੱਤਾ ਸੀ ਆਪਣੇ ਨੂੰ ਤਾਂ ਪਰਚੇ ਚ ਕੱਢ ਦਿੰਦੇ ਆ ਫਿਰ ਪੰਜ ਆਪੋਜੀਸ਼ਨ ਵਾਲੇ ਦੇ ਦਿੰਦੇ ਉਹਦੇ ਗਾਰਡ ਦੇ ਵਿੱਚ ਵੀ ਦੇਖੋ ਅਸੀਂ ਆਪਣੇ ਤੇ ਵੀ ਦੇਤਾ ਤੇ ਹੁਣ ਪੰਜ ਅਸੀਂ ਆਪੋਜੀਸ਼ਨ ਨਾਲ ਠੋਕਤੇ ਫਿਰ ਆਪਣੇ ਤੇ ਦਿੰਦੇ ਐ ਫਿਰ ਪੰਜ ਆਪੋਜੀਸ਼ਨ ਦੇ ਪਹਿਲਾ ਸਿੰਗਲੇ ਦੇ ਦਿੱਤਾ ਫਿਰ ਕਾਂਗਰਸੀਆਂ ਤੇ ਦੇਤੇ ਪਰਚੇ ਪੰਜ ਉਹ ਸਿੰਗਲੇ ਦਾ ਸਿਰਫ ਦਿਖਾਉਣ ਵਾਸਤੇ ਸੀ ਬਾਅਦ ਚ ਕੱਢਦਾ ਫਿਰ ਹੁਣ ਕਲੀਨ ਚਿੱਟ ਦੇਤੀ ਬਾਅਦ ਦੇ ਵਿੱਚ ਇਹਨਾਂ ਨੇ ਦਿੱਤਾ ਇੱਕ ਬਠਿੰਡੇ ਦੇ ਐਮਐਲਏ ਤੇ ਫਿਰ ਪੰਜ ਕਾਂਗਰਸ ਦੇ ਦਿੱਤਾ ਹੁਣ ਬਠਿੰਡੇ ਦੇ ਐਮਐਲਏ ਨੂੰ ਕੱਢਦਾ ਹੁਣ ਇਹਨਾਂ ਨੇ ਦਿੱਤਾ ਜਿਲੰਦਰ ਦੇ ਐਮਐਲਏ ਤੇ ਹੁਣ ਪੰਜ-ਛੇ ਕਾਂਗਰਸੀਆਂ ਦੇ ਦੇਣਗੇ ਤੇ ਬਾਅਦ ਚ ਆਪਣੇ ਨੂੰ ਕੱਢ ਲੈਣਗੇ ਉਹਨੂੰ ਕਲੀਨ ਚੇਟ ਦੇ ਦੇਣਗੇ ਆ ਇਹਨਾਂ ਦਾ ਕੰਮ ਕਰਨ ਦਾ ਤਰੀਕਾ